ਦੋਸਤੋ, ਅੱਜ ਖੜੇ ਆ ਜੀ ਪਸ਼ੂ ਪਾਲਣ ਮੇਲਾ ਰਾਮਪੁਰਾ ਫੂਲ, ਜ਼ਿਲ੍ਹਾ ਮਿੱਤਰੋ ਬਠਿੰਡਾ। ਪਹਿਲੇ ਨੰਬਰ ਤੇ ਜਿਹੜੀ ਮਿੱਤਰੋ ਝੋਟੀ ਆਈ ਆ, ਪੂਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਆ ਵੀ ਕਿਹੜਾ ਪਿੰਡ ਆ ਬਾਈ ਦਾ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਹੈ?
ਵਧੀਆ ਜੀ, ਵਧੀਆ।
ਆਪਣਾ ਨਾਮ ਹੈਗਾ?
ਮੇਰਾ ਨਾਮ ਅੰਮ੍ਰਿਤਪਾਲ ਆ ਜੀ, ਪਿੰਡ ਭੁੱਚੋ ਕਲਾਂ ਜੀ।
ਜ਼ਿਲ੍ਹਾ ਮਿੱਤਰੋ ਇਹ ਕਿਹੜੇ ਜਿਹੜੇ ਸਾਹਣ ਦੀ ਆ ਇਹ?
ਬਠਿੰਡਾ ਜੀ। ਇਹ ਮਹਾਰਾਜ ਦੀ ਆ ਬਾਈ।
ਮਾਂ ਦਾ ਕੀ ਰਿਕਾਰਡ ਰਿਹਾ?
ਮਾਂ ਦਾ 19 ਕੁ ਕਿਲੋ ਸੀਗਾ, 19-20 ਕਿਲੋ ਬਾਈ।
ਠੀਕ ਹੈ, ਹੁਣ ਇਹ ਸੁਹੱਪਣ ਚ ਆਈ ਆ, ਸੋਹਣੇ
ਸੁਹੱਪਣ ਚ ਬਾਈ। ਦੁੱਧ ਵੀ 4.75 ਪਹਿਲਣ ਨੇ ਦਿੱਤਾ ਬਾਈ।
ਹਾਂਜੀ।
ਪਹਿਲਣ ਨੇ 4.75 ਕਿਲੋ ਦੁੱਧ ਦਿੱਤਾ।
4.75 ਕਿਲੋ ਪਹਿਲਣ ਨੇ?
ਹਾਂਜੀ, ਹਾਂਜੀ।
ਕਦੋਂ ਕੁ ਦੀ ਸੂਈ ਵੀ ਆ?
ਇਹਨੂੰ ਹੋ ਗਏ 3 ਮਹੀਨੇ ਸੂਈ ਨੂੰ ਬਾਈ ਯਾਰ, ਮਹੀਨੇ ਦੀ ਗੱਭ ਆ ਗਈ।
ਇਹਨੂੰ ਤੋਰੋ ਜੀ ਇੱਕ ਵਾਰੀ। ਪਹਿਲੇ ਵਾਲੀ ਨੰਬਰ ਤੇ ਮਿੱਤਰੋ ਝੋਟੀ ਆ, ਬਹੁਤ ਸੋਹਣੀ ਤੇ ਕੱਦ ਕਾਠ ਵੀ ਬਹੁਤ ਸੋਹਣਾ। ਪਹਿਲੇ ਨੰਬਰ ਤੇ ਇਹ ਆਈ ਆ। ਸਰੀਰ ਦੀ ਬਣਤਰ ਤੁਸੀਂ ਦੇਖ ਸਕਦੇ ਹੋ ਬਹੁਤ ਚੰਗੀ, ਤੇ ਦਿਓ ਬਾਈ ਨੂੰ ਵਧਾਈਆਂ। ਪਹਿਲੇ ਨੰਬਰ ਤੇ ਮਿੱਤਰੋ ਮੁਕਾਬਲਾ ਜਿਹੜਾ ਜਿੱਤਣਾ ਬਹੁਤ ਵਧੀਆ ਹੈ। ਮੈਨੂੰ ਤਾਂ ਬਹੁਤ ਸੋਹਣਾ ਲੱਗਿਆ।
ਏਕਮ।
ਹਾਂ, ਕੋਈ ਪਸ਼ੂ ਪਾਲਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਬਾਈ ਇਹ ਚੰਗੇ ਪਸ਼ੂ ਰੱਖੋ, ਮੇਲਿਆਂ ਤੇ ਆਓ।
ਠੀਕ ਹੈ।
ਠੀਕ ਹੈ ਜੀ, ਪਸ਼ੂਆਂ ਦਾ ਵੀ ਮੁੱਲ ਪਊ ਆਪਦੇ ਬੰਦੇ ਵੀ। ਹਾਂਜੀ।
ਪਹਿਲੀ ਵਾਰ ਮੇਲੇ?
ਪਹਿਲੀ ਵਾਰ ਆਏ ਆ ਜੀ ਆਪਾਂ।
ਠੀਕ ਹੈ।
ਹਾਂਜੀ।
ਪਹਿਲੀ ਵਾਰ ਪਹਿਲਾਂ।
ਐਦਾਂ ਦਾ ਹੀ ਮੇਲਾ 2015, 16, 17 ਵਿੱਚ ਲੜੇ ਹੈਗੇ ਪਹਿਲਾਂ ਵੀ।
ਠੀਕ ਹੈ।
ਹਾਂਜੀ, ਹਾਂਜੀ, ਇਹਦੀ ਭੈਣ ਵੀ ਪਹਿਲਾਂ ਨੰਬਰਾਂ ਤੇ ਲੱਗਦੀ ਰਹੀ ਆ।
ਠੀਕ ਹੈ।
ਹਾਂ, ਬਠਿੰਡੇ ਦੇ ਮੇਲਾ ਤੇ।
ਠੀਕ ਹੈ, ਠੀਕ ਹੈ।
ਹਾਂਜੀ, ਹਾਂਜੀ।
ਸੋ ਮਿੱਤਰੋ, ਬਾਈ ਨੂੰ ਦਿਓ ਵਧਾਈਆਂ, ਪਹਿਲੇ ਨੰਬਰ ਤੇ ਬਾਈ ਦੀ ਝੋਟੀ ਆਈ ਆ, ਪਹਿਲੇ ਸੂਏ ਤੇ ਪਹਿਲੇ ਨੰਬਰ ਤੇ। ਸੋ ਸਾਰੇ ਵੀਰਾਂ ਦਾ ਧੰਨਵਾਦ।